ਦੇ ਟੋਨੀ ਸੰਧੂ ਨੇ ਅਮਰੀਕਾ ਵਿੱਚ ਗੰਡੇ ਝੰਡੇ ਅਮਰੀਕਾ ਦੇ ਸ਼ਹਿਰ ਲਾਸਵਿੰਗ ਵਿਖੇ ਕਰਵਾਈ ਗਈ ਵਿਸ਼ਵ ਪਾਵਰ ਲਿਫਟਿੰਗ ਚੈਂਪੀਅਨਸ਼ਿਪ ਵਿੱਚ ਪੰਜਾਬੀਆਂ ਨੇ ਵੱਡੀਆਂ ਮੱਲਾਂ ਮਾਰੀਆਂ ਅਤੇ ਤਿੰਨ 골ਡ ਮੈਡਲ ਜਿੱਤ ਕੇ ਪੰਜਾਬ ਦਾ ਨਹੀਂ ਸਗੋ ਪੂਰੇ ਭਾਰਤ ਦਾ ਨਾਮ ਰੋਸ਼ਨ ਕੀਤਾ ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ ਪੰਜਾਬ ਮੈਚ ਲਾਈਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਪਾਲ ਸਿੰਘ ਜਸਟਾ ਦਾ ਸੁਆਦ ਕਰਦਾ ਜਿਵੇਂ ਸਿਆਣਿਆਂ ਨੇ ਸੱਚੀ ਕਿਹਾ ਹੈ ਕਿ ਵਧੀਆ ਸਿਹਤ ਬਣਾਉਣ ਵਾਸਤੇ ਅੰਦਰੋਂ ਵੀ ਸਰੀਰ ਤਾਕਤਵਰ ਹੋਣਾ ਚਾਹੀਦਾ ਹੈ ਇਸੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਤੁਹਾਡੀ ਗੱਲਬਾਤ ਕਰਾਵਾਂਗੇ ਟੋਨੀ ਸੰਧੂ ਜੀ ਨਾਲ ਵਰਲਡ ਚੈਂਪੀਅਨ ਜੀ ਨਾਲ ਉਹਨਾਂ ਦਾ ਵਧੀਆ ਸਿਹਤ ਬਣਾਉਣ ਵਿੱਚ ਕੀ ਮੈਂ ਜੀ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਮੈਂ ਆਈਬੀਐਫਐਫ ਬੋਡੀ ਬਿਲਡਿੰਗ ਏਸ਼ੀਆ ਦਾ ਪ੍ਰੈਜ਼ੀਡੈਂਟ ਤੇ ਵਰਲਡ ਸਟ੍ਰੋਂਗ ਫੈਡਰੇਸ਼ਨ ਦਾ ਇੰਡੀਆ ਦਾ ਪ੍ਰੈਜ਼ੀਡੈਂਟ ਹਾਂ ਤੇ ਮੈਂ ਸਾਰਿਆਂ ਨੂੰ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਤੇ ਸਾਰਿਆਂ ਨੂੰ ਗੁਜਾਰਸ਼ ਕਰਦਾ ਵੀ ਮੇਰੇ ਨਾਲ ਟੋਨੀ ਸੰਧੂ ਅੰਬੋਰ ਤੋਂ ਜੋ ਕਿ ਵਰਲਡ ਚੈਂਪੀਅਨਸ਼ਿਪ ਯੂਐਸਏ ਕੇ ਹੋਈ ਆ ਉਹਦੇ ਵਿੱਚ ਅਸੀਂ ਇੱਕ ਇਤਿਹਾਸ ਬਣਾ ਕੇ ਆਏ ਆ ਜਿਸ ਵਿੱਚ ਵੀ ਤਿੰਨ 골ਡ ਮੈਡਲ ਲੈ ਕੇ ਆਂਦੇ ਆ ਤੇ ਉਸ ਤੋਂ ਬਾਅਦ ਹੁਣ 올ੰਪੀਆ ਦੇ ਵਿੱਚ ਇਹਨਾਂ ਦੀ ਸਿਲੈਕਸ਼ਨ ਹੋਈ ਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਨੀ ਚਾਹੁੰਦਾ ਵੀ ਜੇ ਸਾਡੀ ਸਰਕਾਰ ਜਿਵੇਂ ਹਰਿਆਣੇ ਵਾਲੇ ਸਰਕਾਰਾਂ ਪਲੇਅਰਾਂ ਦਾ ਨਾਂ ਚੱਕਦੀਆਂ ਅਸੀਂ ਵੀ ਚਾਹੁੰਦੇ ਹਾਂ ਵੀ ਸਾਡੀ ਸਰਕਾਰ ਵੀ ਸਾਡੀ ਮਦਦ ਕਰੇ ਅਸੀਂ ਆਪ ਦੇ ਬਲ ਬੁੱਤੇ ਤੇ ਦੋਨੇ ਪਲੇਅਰ ਇੱਕੇ ਇੱਕ ਮੁੰਡਾ ਵਿਕਰਮ ਸਟਰੋਂਗ men ਦਾ ਉਹ ਆਰਨੋਲਡ ਕਲਾਸਿਕ ਦੇ ਵਿੱਚੋਂ 3rd ਪਲੇਸ ਸੀਗੀ ਤੇ ਇਹਦੀ ਤਿੰਨ ਤਿੰਨ ਗੋਲਡ ਮੈਡਲ ਲੈ ਕੇ ਆਈਆਂ ਅਸੀਂ ਤੇ ਹੁਣ ਅੱਗੇ ਅਸੀਂ ਅਕਤੂਬਰ ਦੇ ਵਿੱਚ 올ੰਪੀਆ ਦੇ ਵਿੱਚ ਪਾਰਟਿਸਿਪੇਟਿੰਗ ਜਾ ਰਹੇ ਹਾਂ ਤੇ ਮੈਂ ਸਾਰਿਆਂ ਨੂੰ ਜਿੰਨੇ ਵੀ ਆਪਣੇ ਪੰਜਾਬੀ ਵੀਰ ਐ ਸਾਰਿਆਂ ਨੂੰ ਇਹੀ ਵਿਜਾਰਸ ਕਰਦਾ ਵੀ ਖੇਡਾਂ ਨਾਲ ਜੁੜੋ ਤੇ ਅੱਜ ਕੱਲ ਦੀ ਜਿਹੜੀ ਨੌਜਵਾਨ ਪੀੜ੍ਹੀ ਐ ਉਸ ਨੂੰ ਮੈਂ ਕਹਿਣਾ ਵੀ ਨਸ਼ੇ ਪੱਤੇ ਛੱਡੋ ਤੇ ਇਧਰ ਆਓ ਜਿਵੇਂ ਹਰਿਆਣੇ ਦੇ ਵਿੱਚ ਜਿਵੇਂ ਆਪਣਾ ਪੁਰਾਣਾ ਪੰਜਾਬ ਹੁੰਦਾ ਸੀ ਜਿਵੇਂ ਪੁਰਾਣੇ ਬਜ਼ੁਰਗ ਆਰਨਾ ਬੋਰੀਆਂ ਪੁਰਾਣੀਆਂ ਗੇਮਾਂ ਕਰਕੇ ਉਹੀ ਗੇਮਾਂ ਹੁ ਨਵੇਂ ਡਿਜ਼ਾਈਨ ਦੇ ਵਿੱਚ ਅਸੀਂ ਕਰਦੇ ਆਂ ਅ ਸਟਰੋਂਗ ਮੈਨ ਦੇ ਹੀ ਕੰਪੀਟੀਸ਼ਨ ਵੀ ਕਰਾਉਂਦੇ ਰਹਿੰਨੇ ਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਗੁਰਜਾਸ਼ ਕਰਦਾ ਵੀ ਸਾਡੇ ਤੇ ਸਾਡੇ ਪਲੇਅਰਾਂ ਦੀ ਇਹਨਾਂ ਦੀ ਹੈਲਪ ਕਰਨ ਤੇ ਅਸੀਂ ਮੈਡਲਾਂ ਦੀ ਝੜੀ ਲਾ ਦਾਂਗੇ ਤੇ ਟੋਨੀ ਸੰਧੂ ਜੀ ਆਪ ਦੇ ਬਾਰੇ ਦੱਸਣਗੇ ਬਹੁਤ ਵਧੀਆ ਵਿਚਾਰ ਸਰਨੇ ਦਿੱਤੇ ਆ ਕਿ ਮੌਜੂਦਾ ਸਰਕਾਰ ਨੂੰ ਪਲੇਅਰਾਂ ਬਾਰੇ ਸੋਚਣਾ ਚਾਹੀਦਾ ਹੈ ਹਾਂ ਜੀ ਜੇ ਅੱਜ ਕੱਲ ਦੇ ਆਪਾਂ ਯੂਥ ਦੀ ਗੱਲ ਕਰਦੇ ਆਂ ਪੰਜਾਬ ਨੂੰ ਕਿਸੇ ਟਾਈਮ ਆਪਾਂ ਸੋਨੇ ਦੀ ਚਿੜੀ ਕਿਹਾ ਸੀ ਤੇ ਅੱਜ ਦੀ ਟਾਈਮ ਆ ਦਸ਼ਿਆਂ ਦਾ ਦਰਿਆ ਵਗ ਗਿਆ ਇਸ ਬਾਰੇ ਕੀ ਇਹ ਹੀ ਸਭ ਤੋਂ ਜ਼ਿਆਦਾ ਅਗਰ ਨਸ਼ਿਆਂ ਤੋਂ ਦੂਰ ਰਹਿਣਾ ਪੈਣਾ ਤਾਂ ਤੁਹਾਨੂੰ ਸਪੋਰਟਸ ਨੂੰ ਸਪੋਰਟ ਕਰਨਾ ਪਵੇਗਾ ਬਹੁਤ ਜ਼ਿਆਦਾ ਤੇ ਸਪੋਰਟ ਸੀ ਇੱਕ ਹੀ ਇੱਕ ਆਪਸ਼ਨ ਹੈ ਜਿਹੜਾ ਨਸ਼ਿਆਂ ਤੋਂ ਪੰਜਾਬ ਨੂੰ ਬਚਾ ਸਕਦਾ ਤੇ ਪੋਰ ਜੀ ਗੱਲ ਕਰੀਏ ਜੀ ਅੱਜ ਕੱਲ ਦੇ ਆਪਾਂ ਤੁਸੀਂ ਅੱਗੇ ਵੀ ਆਪਣਾ ਵਾਰਤਾਲਾਪ ਗੱਲਬਾਤ ਚੱਲੀ ਹੈ ਕਿ ਸਿਹਤ ਨੂੰ ਨਸ਼ਟ ਕਰਨ ਵਿੱਚ ਸਭ ਤੋਂ ਜ਼ਿਆਦਾ ਰੋਲ ਅੱਜ ਕੱਲ ਫਾਸਟ ਫੂਡ ਦਾ ਹੈ ਹਾਂਜੀ ਫਾਸਟ ਫੂਡ ਨੂੰ ਜਿੰਨਾ ਅਵੋਇਡ ਕਰੋ ਉਨਾ ਚੰਗਾ 슈ਗਰ ਜਿਵੇਂ ਤੁਹਾਡਾ ਹੋ ਗਿਆ ਕੋਕ ਹੋ ਗਈ ਜੰਕ ਫੂਡ ਜਿੰਨਾ ਵੀ ਹੈ ਨੂੰ ਅਵੋਇਡ ਕਰੋ ਤੇ ਜਿੰਨਾ ਹੋ ਸਕਦਾ ਨੇਚਰਲ ਫੂਡ ਤੇ ਜਿਆਦਾ ਜ਼ੋਰ ਲਗਾਓ ਠੀਕ ਆ ਹਾਂਜੀ ਗੱਲਾਂ ਬਾਤਾਂ ਆਪਣੀਆਂ ਚੱਲਦੀਆਂ ਰਹਿਣਗੀਆਂ ਟਰੈਡੀ ਗੱਲ ਆਪਾਂ ਕੈਚ ਕਰਦੇ ਪਏ ਆ ਕੋਕ ਹਾਂਜੀ ਜਦੋਂ ਕੋਈ ਆਪਣੇ ਘਰੇ ਗੈਸਟ ਆਉਂਦਾ ਹੈ ਜਾਂ ਆਪਾਂ ਦੇਖੀਏ ਬੱਚੇ ਕੋਕ ਦੇ ਬਹੁਤ ਸ਼ਕੀਨ ਹੁੰਦੇ ਨੇ ਹਾਂਜੀ ਕੋਕ ਦੇ ਕੀ ਨੁਕਸਾਨ ਨੁਕਸਾਨ ਇਹ ਸ਼ੂਕਰ ਬਹੁਤ ਹੈ ਹਰ ਇੱਕ ਕੋਕ ਜਮਹਿਨ ਤੇ 8 ਤੋਂ 10 스ਪੂਨ ਦਾ 슈ਗਰ ਹੀ ਹੈ ਇਹ ਦੇ ਇੱਕ ਉਹਦੇ ਕੇਨ ਦੇ ਵਿੱਚ ਤੇ ਬਹੁਤ ਨੁਕਸਾਨ ਆਦੀ ਸ਼ੂਗਰ ਸ਼ੂਗਰ ਜਿੰਨਾ ਘਟਾਓ ਉਹਨਾਂ ਚੰਗਾ ਜੇ ਡਾਇਬੀਟਿਸ ਹੋ ਗੇ ਰ ਆ ਅੰਵੈਸਿਟੀ ਵਗੈਰਾ ਹੋ ਗਈ ਜਿੰਨੀ ਸ਼ੂਗਰ ਦੇ ਲੋਸ ਲੋਸ ਆ ਬੋਡੀ ਨੂੰ ਤਾਂ ਠੀਕ ਹੈ ਹਾਂਜੀ ਸ਼ੂਗਰ ਬਹੁਤ ਵੱਧ ਜਾਂਦੀ ਹੈ ਹਾਂਜੀ ਸਿੱਧਾ ਠੀਕ ਜੇ ਆਪਾਂ ਫਾਸਟ ਫੂਡ ਦੀ ਗੱਲ ਕਰਦੇ ਆ ਪੀਜ਼ਾ 버ਗਰ ਇਸ ਦਾ ਮੁੱਖ ਸਭ ਤੋਂ ਜ਼ਿਆਦਾ ਨੁਕਸਾਨ ਫੈਟ ਫੈਟ ਹੈ ਜੇ ਮੈਦਾ ਹੈਗਾ ਬਿਲਕੁਲ ਬੋਡੀ ਨੂੰ ਡਾਈਜੈਸਟ ਨਹੀਂ ਕਰਦੀ ਤੇ ਕਈ ਕਈ ਘੰਟੇ ਬੋਡੀ ਦੇ ਪੇਟ ਚ ਹੀ ਪਿਆ ਰਹੇਗਾ ਤੁਹਾਡੇ ਠੀਕ ਹੈ ਫਿਰ ਤੁਸੀਂ ਜਦੋਂ ਇਹਨਾਂ ਦਾ ਫਿਲ ਤੁਸੀਂ ਕਰ ਲਿਆ ਕਿਹੜਾ ਨਾ ਉਹ ਆਲਰੇਡੀ ਜੰਕ ਫੂਡ ਨਾਲ ਤੇ ਚੰਗੀ ਚੀਜ਼ ਦੀ ਖਾਣੀ ਚਾਹਦੇ ਬਾਕੀ ਕੋਈ ਗੁੱਡ ਫੂਡ ਆ ਜਿਹੜਾ ਹੈਗਾ ਜਿੰਨਾ ਹੈਲਦੀ ਫੂਡ ਆ ਉਹ ਕਦੋਂ ਖਾਓਗੇ ਤੁਸੀਂ ਵਾਰੀ ਇਹ ਚੀਜ਼ ਨਾ ਟਿਪੇਟ ਪਰ ਲਿਆ ਤੁਸੀਂ ਆਪ ਦਾ ਇਸ ਕਰਕੇ ਇਨੀ ਖਾਣੇ ਚੀਜ਼ ਹੈਲਦੀ ਫੂਡ ਖਾਓ ਕਰਦਾ ਖਾਣਾ ਨਾ ਖਾਣਾ ਖਾਓ ਸਭ ਤੋਂ ਬੈਸਟ ਇਹਦੇ ਨਾਲ ਜੇ ਆਪਣਾ ਜਿੱਦਨ ਆਪ ਕਹਿ ਦਿੰਦੇ ਆ ਕਿ ਵੱਧ ਗਿਆ ਜੀ ਬੀਪੀ ਵੱਧ ਗਿਆ ਜੀ ਆਪਣਾ ਨਾ ਕੋਲ ਕੋਲੇਸਟ੍ਰੋਲ ਵੱਧ ਗਿਆ ਕੋਲੇਸਟ੍ਰੋਲ ਵੱਧ ਜਾਂਦੇ ਆ ਇਹਦਾ ਇਹੀ ਹੈ ਜੜ ਜਿਹੜੀ ਜੰਕ ਫੂਡ ਨੂੰ ਤੁਸੀਂ ਬੰਦ ਕਰ ਦੋ ਕਰੇ ਹੂੰ ਪੂਰੀ ਫੈਮਿਲੀ ਹੈਲਦੀ ਹੋ ਜਾਊਗੀ ਠੀਕ ਹੈ ਹਾਂਜੀ ਠੀਕ ਹੈ ਆਪਣਾ ਮੌਜੂਦਾ ਸਰਕਾਰ ਨੂੰ ਜੀ ਕੀ ਸੁਜੈਸਟ ਕੀ ਬੇਨਤੀ ਅੱਜ ਕੱਲ ਦਾ ਜਿੱਦਾਂ ਵਰਲਡ ਆਪਣਾ ਵੱਖਰੇ ਵੱਖਰੇ ਜਗ੍ਹਾ ਤੇ ਦੇਖੀ ਤਾਂ ਕੰਪੀਟੀਸ਼ਨ ਹੁੰਦੇ ਨੇ weight lifting ਦੇ ਪਾਵਰ lifting ਦੇ ਸਾਡੀ ਤੇ ਹੀ ਸੁਜੈਸ਼ਨ ਆ ਵੀ ਜਿਵੇਂ ਹਰਿਆਣਾ ਚ ਕਿੰਨੇ ਮੈਡਲ ਆ ਰਹੇ ਆ ਅਸੀਂ ਆ ਦੇ ਬਲਬੂਤੇ ਤੇ ਉੱਤੇ ਜਾ ਕੇ ਆਪਦਾ ਖਰਚਾ ਕਰਕੇ ਹੁਣ ਮੈਂ 16 ਇੰਟਰਨੈਸ਼ਨਲ ਮੈਡਲ ਜਿੱਤੇ ਆ ਠੀਕ ਉਹ ਜੋ 12 13 ਤਾਂ ਵਰਲਡ ਚੈਂਪੀਅਨ ਦੇ ਜਿੱਤੇ ਏਸ਼ੀਆ ਚੈਂਪੀਅਨ ਬਣੇ ਆ ਵਰਲਡ ਚੈਂਪੀਅਨ ਬਣ ਗਏ ਅਗਰ ਸਪੋਰਟਸ ਨੂੰ ਸਰਕਾਰ ਕਰੇ ਤੁਹਾਨੂੰ ਸਪான்ਸਰ ਕਰੇ ਤੇ ਅਸੀਂ ਮੈਡਲਾਂ ਦਾ ਡਿਟੇਲ ਲਾ ਦਾਂਗੇ ਪਰ ਇਹ ਹੀ ਚੀਜ਼ ਸਰਕਾਰ ਨੂੰ ਸੜੀ ਹੈਲਪ ਕਰਨੀ ਚਾਹੀਦੀ ਹੈ ਹਾਂ ਸਪான்ਸਰ ਕਰਨਾ ਚਾਹੀਦਾ ਤਾਂ ਪਲੇਅਰਾਂ ਨੂੰ ਹੈਗਾ ਪਲੇਅਰ ਬਹੁਤ ਨੇ ਇੱਥੇ ਆਪਣੇ ਕੋਲ ਲੇਕਿਨ ਸਰਕਾਰ ਨੂੰ ਹੱਥ ਫੜਨਾ ਚਾਹੀਦਾ ਚੰਗੇ ਪਲੇਅਰ ਨੇ ਚੰਗੇ ਮੈਡਲ ਲਿਆ ਸਕਦੇ ਆ ਹੋਰ ਵੀ ਮੇਰੇ ਤੋਂ ਇਲਾਵਾ ਵੀ ਕਾਈ ਪਲੇਅਰ ਚੰਗੇ-ਜੰਗੇ ਹੈਗੇ ਤੇ ਸਰਕਾਰ ਨੂੰ ਚਾਹੀਦਾ ਆ ਠੀਕ ਐਸੇ ਕੋਚ ਨੇ ਆਪਣੇ ਹਰਿੰਦਰ ਸਲੇਨਾ ਜੀ ਵਰਗੇ ਤੇ ਲੈ ਕੇ ਜਾਂਦੇ ਐਨੀ ਡਿਵੋਸ਼ਨ ਇਹਨਾਂ ਦੀ ਜ਼ਬਰਦਸਤ ਆ ਗੀਮਾਂ ਪ੍ਰਤੀ ਠੀਕ ਹੈ ਨਾ ایشੀਆ ਦੇ ਉਹਨਾਂ ਪ੍ਰੈਜ਼ੀਡੈਂਟ ਵੀ ਹੈਗੇ ਬਣੇ ਆ ਬਾਹਰ ਦੇ ਨੇ ਇੰਨੀ ਕਦਰ ਕੀਤੀ ਇਹਨਾਂ ਨੇ ایشੀਆ ਦਾ ਪ੍ਰੈਜ਼ੀਡੈਂਟ ਬਣਾਇਆ ਠੀਕ ਹੈ ਨਾ ਇੱਥੋਂ ਵਾਲਿਆਂ ਨੂੰ ਵੀ ਚਾਹੀਦਾ ਤੇ ਬਹੁਤ ਤੁਸੀਂ ਕਿਹਾ ਹੈ ਵਧੀਆ ਗੱਲ ਕੀਤੀ ਆਪਾਂ ਨੂੰ ਸਰਕਾਰ ਮਜੂਤਾ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਇਸ ਬਾਰੇ ਤੇ ਅੱਜ ਕੱਲ ਦੇ ਯੂਥ ਨੂੰ ਕੀ ਤੁਹਾਡਾ ਮੈਸੇਜ ਹੈ ਯੂਥ ਨੂੰ ਇਹ ਐਪੀ ਸਪੋਰਟ ਕਰੋ ਬਿਲਕੁਲ ਸ਼ੁੱਧ ਇੱਕਦਮ ਸਟੀਰੋਇਡ ਵਗੈਰਾ ਆ ਇਹ ਚੀਜ਼ਾਂ ਨੂੰ ਅਵੋਇਡ ਕਰਨ ਜਿਹੜੇ ਕਰਦੇ ਹੀ ਆ ਸਪੋਰਟਸ ਕਰਦੇ ਤੇ ਜਹਾਂ ਤਰ ਲੋਕ ਤਾਂ ক্রিকেট ਵਗੈਰਾ ਇਹੋ ਜਿਹੀ ਗੇਮਾਂ ਮਗਰ ਲੱਗੇ ਹੋਏ ਜਿਹੜੀ ਸੱਟੇ ਦੀਆਂ ਬਾਜ਼ਾਰ ਬਣਿਆ ਹੋਇਆ ਤਾਂ ਇਹ ਜਿਹੜੀਆਂ ਪਿੰਡੂ ਖੇਡਾਂ ਨੇ ਇਹ ਹੋ ਗਈਆਂ ਆਪਣੀਆਂ ਇੰਡੀਅਨ ਖੇਡ ਜਿੰਨੀਆਂ ਨੇ ਐਥਲੈਟਿਕਸ ਨੇ ਜਿੰਨੀਆਂ ਵੀ ਕਬੱਡੀ ਵਗੈਰਾ ਰੈਸਲਿੰਗ ਠੀਕ ਹੈ ਨਾ ਇਹਨਾਂ ਨੂੰ ਪ੍ਰਮੋਟ ਕਰ ਕੋਤਵ ਇਨਾਂ ਚ ਜ਼ਿਆਦਾ ਪਾਰਟਿਸਪੇਟ ਕਰਨ ਬੱਚੇ ਤੇ ਅੱਗੇ ਫਿਊਚਰ ਚੰਗਾ ਬਣੇਗਾ ਇਹਨਾਂ ਦਾ ਠੀਕ ਹੈ ਹਾਂਜੀ ਸਟੂਰਡ ਦੀ ਆਪਾਂ ਗੱਲ ਕਰਦੇ ਹਾਂ ਸਟੂਰਡ ਦੇ ਅੱਜ ਕੱਲ ਦਾ ਜੇ ਤਾਂ ਅੱਜ ਕੱਲ ਨੌਜਵਾਨ ਪੀੜ੍ਹੀ ਜਦੋਂ ਵੀ ਬਾਡੀ ਬਿਲਡਿੰਗ ਚ ਪੈਂਦੀ ਹਰ ਇੱਕ ਨੂੰ ਸ਼ੌਕ ਹੁੰਦਾ ਕਿ ਬਾਡੀ ਬਿਲਡਿੰਗ ਚ ਪੈ ਗਏ ਤੇ ਅਸਰ ਵੀ ਜਲਦੀ ਸਾਡੀ ਬਾਡੀ ਬਲਡ ਹੋਵੇ ਉਹਦਾ ਫਿਰ ਬਣ ਬਣਾਉਣ ਦੇ ਚੱਕਰ ਵਿੱਚ ਫਿਰ ਸਟੀਰੋਇਡ ਦੀ ਵਰਤੋਂ ਕਰਦੇ ਨੇ ਉਸ ਦੇ ਸਾਈਡ ਇਫੈਕਟ ਵੀ ਸਾਈਡ ਇਫੈਕਟ ਸਾਈਡ ਇਫੈਕਟ ਇਹਦਾ ਸਿਰਫ ਇਹਦਾ ਟਾਈਮ ਪੀਰੀਡ 2 ਤੋਂ 3 ਸਾਲ ਹੀ ਹੈ ਗੇਮ ਦਾ ਜਿਹੜਾ ਬੰਦਾ ਸਟੀਰੋਇਡ ਕਰਦਾ 2-3 ਸਾਲ ਹੀ ਕਰਦਾ ਬਾਕੀ ਉਹਦਾ ਨੁਕਸਾਨ ਬਹੁਤ ਜ਼ਿਆਦਾ ਬਾਡੀ ਨੂੰ ਹੈ ਉਦੇ ਆਰਗਨਸ ਸਾਰੇ ਲਗਭਗ ਡੈਮੇਜ ਹੋ ਜਾਂਦੇ ਕਿਡਨੀ ਅਤੇ ਹਰ ਜਗ੍ਹਾ ਤੇ ਉਹ ਸ਼ਾਰਟਕਟ ਦੇ ਚੱਕਰ ਸੇ ਨਹੀਂ ਪੈਣਾ ਚਾਹੀਦਾ ਜ਼ਿਆਦਾ ਠੀਕ ਲਾਈਫ ਬਹੁਤ ਲੰਬੀ ਹੈ ਸੋਹਣੀ ਹੂੰ ਤੇ ਉਹ ਚੰਗੀ ਦਾ ਜੀ ਸੋ ਜਨ ਸੈਕਸ ਲਾਈਫ ਤੇ ਵੀ ਅਸਰ ਪੈਂਦਾ ਬਿਲਕੁਲ ਬਿਲਕੁਲ ਸਾਰੀ ਉਹ ਬਾਡੀ ਓਵਰ ਆਲ ਬਾਡੀ ਤੁਹਾਡੇ ਨੁਕਸਾਨ ਹੀ ਕਰੇਗੀ ਉਹਦਾ ਕੋਈ ਫਾਇਦਾ ਨਹੀਂ ਜਿੱਦਾਂ ਕਿ ਪਗਾਣੇ ਚ ਜਿੰਨਾ ਟਾਈਮ ਹਵਾ ਭਰਤੀ ਹੋਰ ਹਾਂ ਉਹ ਗੁਬਾਰੇ ਵਾਲੀ ਗੱਲ ਜੀ ਅੰਦਰ ਉਹਦਾ ਬੰਦਾ ਖੂਕਲਾ ਹੋ ਜਾਏਗਾ ਹੂੰ ਬਿਲਕੁਲ ਅਸਲੀ ਹੈਲਥ ਤੇ ਜਿਹੜੀ ਤੁਹਾਡੀ ਹੈ ਨਾ ਨੇਚਰਲ ਕੋਸ ਵਰਗੀ ਰੀਸ ਨਹੀਂ ਹੈਗੀ ਲੌਂਗ ਲਾਈਫ ਜਿਉਂਗੇ ਹੈਲਦੀ ਜਿਉਂਗੇ ਤੇ ਹੈਲਥ ਇਜ਼ ਵੈਲਥ ਹੀ ਹੈ ਇਸ ਤੋਂ ਵਧੀਆ ਦਾ ਕੋਈ ਦੁਨੀਆ ਤੇ ਕੋਈ ਹੈ ਨਹੀਂ ਠੀਕ ਹੈ ਹਾਂਜੀ ਜੇ ਬਾਰਲਾ ਸਫਰ ਦੀ ਗੱਲ ਕਰਦੇ ਆਂ ਤੇ ਬਾਰਲਾ ਸਫਰ ਕਿਦਾਂ ਦਾ ਰਿਹਾ ਬਾਰ ਸਫਰ ਬੜਾ ਸ਼ਾਨਦਾਰ ਰਿਹਾ ਜੀ ਸਾਡੇ ਜਿੱਥੇ-ਜਿੱਥੇ ਵੀ ਗਏ ਆ ਗੋਡ ਗਰੇਜ਼ ਮੈਡਲ ਲੈ ਕੇ ਆਏ ਉਥੋਂ ਠੀਕ ਹੈ 골ਡ ਮੈਡਲ ਲੈ ਆਏ ਜਗਾ ਸਾਊਥ ਅਫਰੀਕਾ ਗਏ ਤੇ ਆਰਨੋਲਡ ਕਲਾਸਿਕ ਜਿੱਤ ਕੇ ਆਏ ਫਲਮੇਡੀ ਗਏ ਤੇ ਏਸ਼ੀਆ ਚੈਂਪੀਅਨ ਬਣ ਕੇ ਆਏ ਹਾਂ ਜੀ ਅਮਰੀਕਾ ਗਏ ਤੋ ਤੁਹਾਨੂੰ ਵਰਲਡ ਚੈਂਪੀਅਨ ਬਣ ਕੇ ਆਏ ਆਂ ਤਿੰਨ ਤਿੰਨ 골ਡ ਇਤਿਹਾਸ ਰਚ ਕੇ ਆਏ ਹੋ ਤੇ ਅਸੀਂ ਆਪ ਦਾ ਹੁਣ ਅੱਗੇ 올ੰਪੀਆ ਸੇ ਸਿਲੈਕਸ਼ਨ ਹੋਈ ਸਾਡੀ ਹੁਣ ਅੱਗੇ ਅਕਤੂਬਰ ਚ ਸਾਡਾ 올ੰਪੀਆ ਅਮਰੀਕਾ ਫੇਰ ਹੈਗਾ ਹੁਣ ਤੋ ਹੁਣ ਜਾਵਾਂਗੇ ਠੀਕ ਹੈ ਹਾਂ ਜੀ ਬਾਹਰ ਦੇ ਸਫਰ ਤੇ ਅੱਜ ਦੇ ਸਫਰ ਨੂੰ ਦੇਖਦੇ ਆਂ ਤੇ ਬਾਡੀ ਬਿਲਡਿੰਗ ਚ ਪੈਂਦੇ ਨੇ ਕਈ ਬੱਚੇ ਉਹਨਾਂ ਨੂੰ ਪੂਰਾ ਨਹੀਂ ਮਿਲਦਾ ਸਹਯੋਜ ਜਾਂ ਕਹਿ ਦਈਏ ਸਰਕਾਰਾਂ ਵੱਲੋਂ ਕਹਿ ਦਈਏ ਤੇ ਸਰਕਾਰਾਂ ਨੂੰ ਕੀ ਤੁਹਾਡੀ ਬੇਨਤੀ ਸਰਕਾਰਾਂ ਨੂੰ ਇਹ ਵੀ ਜੋ ਸਾਡੀ ਇਧਰ ਵੀ ਧਿਆਨ ਦੇਣਾ ਚਾਹੀਦਾ ਜਿਹੜੀਆਂ ਆਪਣੀ ਖੇਡਾਂ ਵਾਸਤੇ ਬਹੁਤ ਇਹਨਾਂ ਦੇ ਜਿਹੜੇ ਆਪਣੇ ਸੈਕਟਰ ਵਿੱਚ ਨੇ ਸਪੋਰਟਸ ਮਿਸਟਰ ਨੇ ਜਿਹੜੇ ਇਹਨਾਂ ਦਾ ਫਰਜ਼ ਬਣਦਾ ਹੋਵੇ ਵੀ ਕਿਹੜੇ-ਕਿਹੜੇ ਬੱਚੇ ਬਾਹਰੋਂ ਜਿੱਤ ਕੇ ਆ ਰਹੇ ਆ ਠੀਕ ਹੈ ਨਾ ਕੌਣ ਕੀ ਇਹ ਹੈ ਕਿੰਨੀ ਅਚੀਵਮੈਂਟਸ ਆ ਠੀਕ ਹੈ ਨਾ ਹੁਣ ਇਹਨਾਂ ਨੂੰ ਅਗਰ ਤੁਸੀਂ ਸਪੋਰਟ ਕਰ ਦਿੱਤਾ ਜਾਵੇ ਸਿਨੇ ਇਹ ਦਾ ਮੈਡਲ ਮੈਡਲ ਇਹਨਾਂ ਨੂੰ ਸਾਰੇ ਪਲੇਅਰਾਂ ਦੇ ਕੋਲ ਇਹਨਾਂ ਦੇ ਕੋਲ ਆਉਂਦੇ ਨੇ ਠੀਕ ਹੈ ਨਾ ਤੇ ਅੱਗੇ ਫਿਊਚਰ ਆਪਣਾ ਪੰਜਾਬ ਦਾ ਬਹੁਤ ਸ਼ਾਨਦਾਰ ਹੋ ਸਕਦਾ ਹਰਿਆਣੇ ਤੋਂ ਪਿੱਛੇ ਨਹੀਂ ਇਹ ਤਾਂ ਤੇ ਆਪਾਂ ਹੁਣ ਤੋਂ ਜ਼ਿਆਦਾ ਹੀ ਜਿੱਤਾਂਗੇ ਮੈਡਲ। ਹਾਂਜੀ। ਕਬੱਡੀ ਦੇ ਜੇ ਨਾਲ ਨਾਲ ਆਪਾਂ ਗੱਲ ਕਰਦੇ ਆਂ ਅੱਜ ਕੱਲ੍ਹ ਸ਼ਿੰਝਾਂ ਦੀ ਗੱਲ। ਹਾਂਜੀ। ਹਰਿਆਣੇ ਦੇ ਜਿਹੜੇ ਪਹਿਲਵਾਨ ਅੱਗੇ ਵੱਧ ਰਹੇ ਨੇ। ਬਿਲਕੁਲ। ਹਾਂਜੀ ਇਸ ਬਾਰੇ। ਉੱਥੇ ਘਰ ਘਰ ਦੇਖੋਗੇ ਨਾ ਹਰ ਪਿੰਡ ਜਗ੍ਹਾ ਅਖਾੜਾ ਹੈਗਾ। ਤੇ ਉੱਥੇ ਜਿਹੜਾ ਵੀ ਕੋ ਜਿਹੜਾ ਵੀ ਪਲੇਅਰ ਜਿੱਤ ਕੇ ਦਾ 2-3-3 ਕਰੋੜ 5-5 ਕਰੋੜ ਰੁਪਏ ਨੂੰ ਮਿਲਦਾ। ਤੇ ਇੰਨੀ ਪ੍ਰੋਮੋਸ਼ਨ ਪੰਜਾਬ ਜਿੱਥੇ ਬਿਲਕੁਲ ਵੀ ਨਹੀਂ ਆਪਣੇ। ਇੱਥੇ ਤਾਂ ਕੋਈ ਪੁੱਛਦਾ ਨਹੀਂ। ਜੇ ਜਿੱਤ ਗਿਆ ਉਹ ਮੈਂ ਆਹ ਦਾ ਖਰਚਾ ਕਰੂ ਆ ਭੀਰ। ਕਰ ਤੇ ਉਥੇ ਪ੍ਰੋਮੋਸ਼ਨ ਬੋਲ ਦਾ ਜੌਬ ਬੜੀ ਮਿਲਦੀ ਹੈ ਹਰ ਪਿੰਡ ਚ ਖਾੜੇ ਨੇ ਕੰਪੀਟੀਸ਼ਨ ਇਸੇ ਕਰਕੇ ਟਫ ਹੈ ਕੋਈ ਕੋਈ ਉਹਨਾਂ ਨੂੰ ਕੁਝ ਹੈਗਾ ਦਿਖਦਾ ਕੁਝ ਕਰਾਂਗੇ ਤੇ ਕੁਝ ਮਿਲੂ ਫਿਊਚਰ ਬ੍ਰਾਈਟ ਦਿਖਦਾ ਇੱਥੇ ਤਾਂ ਆਪਾਂ ਨੂੰ ਕੋਈ ਪੁੱਛਣ ਪੁੱਛਣ ਨੂੰ ਜਦ ਹੈ ਨਹੀਂ ਬਹੁਤਾ ਆਦੇ ਪੱਲੋਂ ਖਰਚਾ ਕਰਨਾ ਪੈਂਦਾ ਸਾਰਾ ਹੁਣ ਅਈ ਕਈ ਕੰਟਰੀਆਂ ਚ ਮੈਂ ਜਾ ਕੇ ਕਿੰਨੇ ਲੱਖ ਰੁਪਏ ਲਾਤੇ ਸੀ ਇਹ ਸਾਨੂੰ ਕੋਈ ਸਹਾਇਕ 1 ਰੁਪਏ ਦਾ ਨਹੀਂ ਅਜੇ ਤੱਕ ਮਿਲਿਆ ਬਿਲਕੁਲ ਨਹੀਂ ਖਰਚੇ ਦੀ ਗੱਲ ਕਰੀਏ ਕਿੰਨਾ ਕੁ ਹੋ ਗਿਆ ਹੋਊਗਾ ਖਰਚੇ ਬਹੁਤ ਵੀ 25 ਲੱਖ ਰੁਪਏ ਲੱਗ ਗਿਆ ਉਹਨਾ ਸਾਡਾ ਆਪ ਦਾ ਪੱਲੋਂ ਹੂੰ ਅਜੇ ਤੱਕ ਦੇ ਕੰਪੀਟੀਸ਼ਨ ਦੇ ਵਿੱਚ ਵਿੱਚ ਹੂੰ ਹਾਂਜੀ ਸਰਕਾਰਾਂ ਵੱਲੋਂ ਕੋਈ ਮਦਦ ਨਹੀਂ ਨਾ ਨਾ ਬਿਲਕੁਲ ਜ਼ੀਰੋ ਕੋਈ ਮਦਦ ਨਹੀਂ ਠੀਕ ਤੇ ਉਹੀ ਆਪਾਂ ਗੱਲ ਕਰਦੇ ਹਾਂ ਤੇ ਪੰਜਾਬ ਦੇ ਹਾਲਾਤ ਕਿੱਦਾਂ ਦੇ ਦੇਖ ਰਹੇ ਆ ਖਾਸ ਕਰ ਖੇਡਾਂ ਨੂੰ ਲੈ ਕੇ ਤਾਂ ਤੁਸੀਂ ਇਹ ਇਹਨੇ ਖਲਾਤਾਂ ਸਰਕਾਰਾਂ ਦੇ ਹੱਥ ਚੁੰਦੇ ਜਿੰਨੀ ਪ੍ਰੋਮੋਸ਼ਨ ਕਰਨਗੇ ਜਿੰਨੇ ਸਟੇਡੀਅਮ ਬਣਾਉਣ ਜਿੰਨੇ ਬੱਚਿਆਂ ਨੂੰ ਪ੍ਰਮੋਟ ਕਰਨਗੇ ਉਹਨਾਂ ਆਗੇ ਫਿਚਰ ਬੜਾ ਬ੍ਰਾਈਟ ਦਾ ਟਕੇ ਸਾਡੇ ਸੀਨਾ ਜੀ ਕਹਿੰਦੇ ਵੀ ਇਹ ਮੰਡੀ ਹੈਗੀ ਹੈ ਸਪੋਰਟ ਸੀ ਬਹੁਤ ਜ਼ਬਰਦਸਤ ਠੀਕ ਹੈ ਨਾ ਇਹਨੂੰ ਚੱਕਣ ਵਾਲੇ ਚਾਹੀਦੇ ਆ ਕਿਵੇਂ ਸੰਭਾਲਣਾ ਕਿਵੇਂ ਹਾਂਜੀ ਇੱਕ ਆਪਾਂ ਦੇਖੀ ਹੋਗੀ ਵੀਡੀਓ ਸਰ ਦੇਖੀ ਹੋਗੀ ਕੋਈ ਬੱਚਾ ਸੀ ਵਧੀਆ ਬੋਡੀ ਬਿਲਡਰ ਤੇ ਫਸਟ ਪਤਾ ਨਹੀਂ ਆਇਆ ਸੀ ਕਿ ਕਿੱਥੇ ਤੇ ਉਹਨੂੰ ਨਾਮ ਵਿੱਚ ਜੂਸਰ ਦਿੱਤਾ ਵੇਖੀ ਸੀ ਤੁਸੀਂ ਵੀਡੀਓ ਦੇਖੀ ਸੀਗੇ ਮੈਂ ਦੇਖੀ ਅਜੂਸਰ ਉਹਨੇ ਕਿੱਕ ਮਾਰਦੀ ਦੀ ਇਹਨੂੰ ਪਤਾ ਉਹਨੇ ਲੱਖਾਂ ਰੁਪਏ ਲਾ ਕੇ ਇੰਨੀ ਦਿਨ ਰਾਤ ਇਹਨਾਂ ਟਰਟਚਰ ਹੋ ਕੇ ਬੰਦਾ ਪਲੇਅਰ ਬਣੇ ਜਿੱਤੇ ਸਦਗੀ ਵੱਤਾਂ 3500 7000 ਰੁਪਏ ਅਜੂਸਰ ਨਾਲ ਦੀ ਬੇਇੱਜ਼ਤੀ ਕਰਦੀ ਨਹੀਂ ਪਰ 7000 ਰੁਪਏ ਦੇ ਕੇ ਉਹਨੇ ਸੁੱਟਦਾ ਕਹਿੰਦਾ ਇਹਦਾ ਕੀ ਕਰਨਾ ਸੀ ਜਿਹੜਾ ਬੰਦਾ ਲੱਖਾਂ ਰੁਪਏ ਲਾ ਕੇ ਇਕ ਇੰਨੀ ਦਿਨ ਰਾਤ ਮਿਹਨਤ ਕਰਕੇ ਹਾਰਡ ਟ੍ਰੇਨਿੰਗ ਕਰਕੇ ਭੁੱਖਾ ਪਿਆਸਾ ਨਮਕ ਛੱਡ ਦਿੰਦੇ ਵਿਚਾਰੇ ਪੰਨੀ ਕਿੰਨਾ ਟਰਟਚਰ ਹੁੰਦਾ ਬੰਦਾ ਇੰਨੀ ਮਿਹਨਤ ਕਰਨ ਦਾ باوجود ਤੁਹਾਨੂੰ 5-7000 ਦੀ ਚੀਜ਼ ਉਹ ਨਾ ਕੀ ਕਰਨੀ ਸਨ ਮਜ਼ਾਕ ਹੀ ਕੀਤਾ ਗਿਆ ਉਹਦੇ ਨਾਲ ਇੱਕ ਤਰ੍ਹਾਂ ਦਾ ਹੂੰ ਜਿਵੇਂ ਦੰਦ ਦੇ ਕਿ ਆਪਾਂ ਲਲੋਏ ਦੇ ਨਾਲ ਖੇਡਣਾ ਪੈਂਦਾ ਹੈ ਲਲੋਏ ਨੂੰ ਕੁੱਟਣਾ ਪੈਂਦਾ ਹੈ ਆਏ ਲੋਹੇ ਨਾਲ ਮੱਥਾ ਵੱਲ ਲੱਗਦਾ 24 ਘੰਟੇ ਰੋਏ 3 ਘੰਟੇ ਦੋ ਸ਼ਾਮ ਨੂੰ ਦਿਨ ਰਾਤ ਨੂੰ ਭੁੱਖੇ ਪਿਆ ਤੇ ਸੁਖਾਣ ਦਾ ਕੋਈ ਟੇਸ ਕਿੰਨਾ ਹੈ ਸਭ ਬੋਇਲ ਚੀਜ਼ਾਂ ਖਾਣੀਆਂ ਕਿੰਨਾ ਉਹ ਬੰਦੇ ਨੂੰ ਉਹ ਬਹੁਤ ਟੌਰਚਰ ਹੁੰਦਾ ਬੰਦਾ ਜਦੋਂ ਉਸ ਲੈਵਲ ਤੇ ਪਹੁੰਚਦਾ ਇਹ ਉਹਨੂੰ ਹੀ ਪਤਾ ਹੁੰਦਾ ਹਾਂ ਇਸ ਕਰਕੇ ਉਹਦੀ ਨਾ ਕਦਰ ਕਰਨੀ ਚਾਹੀਦੀ ਹੈ ਵੈਲਿਊ ਵੀ ਜਾਣਨੀ ਰੱਖਣੀ ਚਾਹੀਦੀ ਹੈ ਪਲੇਅਰ ਦੀ ਹਾਂਜੀ ਸਹੀ ਹੈ ਜਿਵੇਂ ਵੀਡੀਓ ਬਹੁਤ ਹੀ ਵਧੀਆ ਚੱਲ ਰਹੀ ਸੀ ਅਸੀਂ ਤੁਹਾਡੀ ਗੱਲਬਾਤ ਕਰਾਈ ਸੀ ਤੇ ਲਾਸਟ ਤੱਕ ਧੰਨਵਾਦ ਲਾਸਟ ਪੱਤਰਕਾਰ ਹਰਪਾਲ ਸਿੰਘ ਜੱਜ ਪ्युअर ਪੰਜਾਬ ਹੈਲ ਨਾ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਜੇ ਜਿਵੇਂ ਹਰਿਆਣੇ ਵਾਲੇ ਪਲੇਅਰਾਂ ਦੀ ਮਦਦ ਕੀਤੀ ਜਾਂਦੀ ਜੇ ਸਾਡੀ ਪੰਜਾਬ ਸਰਕਾਰ ਵੀ ਇਦਾਂ ਮਿਹਨਤ ਕਰੇ ਆਪਣੀ ਹੈਲਪ ਕਰੇ ਹੁਣ ਜਿੱਦਾਂ ਅਸੀਂ ਟੋਨੀ ਐ ਵਿਕਰਮਾ ਮੁੰਡਾ ਮੇਰੇ ਨਾਲ ਗਿਆ ਸੀ ਖੇਡ ਕੇ ਆਪਦੇ ਬਲ ਬੂਤੇ ਤੇ ਖੇਡ ਕੇ ਅਸੀਂ ਵਰਲਡ ਚੈਂਪੀਅਨ ਤੱਕ ਪਹੁੰਚੇ ਆਂ ਜੇ ਕਿਤੇ ਸਰਕਾਰਾਂ ਹੈਲਪ ਕਰ ਦੇਣ ਤੇ ਮੈਂ ਪੰਜਾਬ ਦੇ ਵਿੱਚ ਹੀ ਮੈਡਲਾਂ ਦੀ ਝੜੀ ਲਾ ਦਾਂਗੇ ਅਸੀਂ ਤੇ ਮੈਂ ਇਹੀ ਗੁਜਾਰਸ਼ ਕਰਦਾ ਸਾਰਿਆਂ ਨੂੰ ਜਿੰਨੇ ਵੀ ਆਪਣੇ ਹੈਗੇ ਆ ਸਰਕਾਰ ਆਪਣੀ ਪੰਜਾਬ ਸਰਕਾਰ ਨੂੰ ਵੀ ਪਲੇਅਰਾਂ ਦੀ ਜ਼ਰੂਰ ਮਦਦ ਕੀਤੀ ਜਾਵੇ ਯੂਐਸਏ ਦੇ ਵਿੱਚ ਸਾਡੀਆਂ ਇੰਨੀਆਂ ਇੰਟਰਵਿਊਆਂ ਹੋਈਆਂ ਸਾਰਿਆਂ ਨੇ ਸਾਨੂੰ ਕਵਰ ਕੀਤਾ ਇੱਥੇ ਕਿਸੇ ਨੇ ਕੁਝ ਨਹੀਂ ਪੁੱਛਿਆ ਸਾਨੂੰ ਮੈਡਲ ਲੈ ਕੇ ਆਏ ਆ ਵਰਲਡ ਦੇ ਲੈਵਲ ਦੇ ਅਸੀਂ ਤਿੰਨ ਮੈਂ ਗੋਲਡ ਮੈਡਲ ਲੈ ਕੇ ਆਏ ਆ ਤੇ ਮੈਂ ਭਗਵੰਤ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਵੀ ਪਲੇਅਰ ਦੀ ਕਦਰ ਕਰੋ ਜੇ ਪੰਜਾਬ ਨੂੰ ਬਚਾਉਣਾ ਤਾਂ ਤੇ ਉਹ ਦਿਨ ਦੂਰ ਨਹੀਂ ਜਿੱਦੇ ਪੰਜਾਬ ਜਿਵੇਂ ਸੋਨੇ ਦੀ ਚਿੜੀਆ ਕਿਹਾ ਜਾਂਦਾ ਸੀਗਾ ਉਦਾਂ ਹੀ ਜਿਵੇਂ ਕਿ ਪਹਿਲਾ ਮੈਡਲ ਆਉਂਦੇ ਸੀਗੇ ਅੱਗੇ 올ੰਪੀਆ ਦੇ ਵਿੱਚ ਅੱਧ ਤੋਂ ਜ਼ਿਆਦਾ ਪੰਜਾਬ ਦੇ ਪਲੇਅਰ ਹੁੰਦੇ ਸੀਗੇ ਤੇ ਕੋਈ ਵੀ ਪਲੇਅਰ ਜਿਹੜੇ ਜਿੰਨੇ ਵੀ ਪਲੇਅਰ ਹੈਗੇ ਆ ਕੋਈ ਘਰੋਂ ਤਕੜਾ ਕੋਈ ਮਾੜਾ ਜਿਹੜੇ ਆਮ ਪਲੇਅਰ ਨਹੀਂ ਫੋਟ ਕਰਦੇ ਹੁਣ ਬਾਹਰ ਨਹੀਂ ਜਾ ਸਕਦੇ ਆਪਣੇ ਗੋਰੇ ਆਪ ਕਹਿੰਦੇ ਆ ਵੀ ਤੁਹਾਡੇ ਸਪੋਰਟਸ ਦੀ ਏਡੀ ਵੱਡੀ ਮੰਡੀ ਹੈ ਨਾ ਇੰਡੀਆ ਦੇ ਵਿੱਚ ਤੁਸੀਂ ਦੱਸ ਨਹੀਂ ਸਕਦੇ ਉਹ ਉਹਨਾਂ ਨੂੰ ਪਤਾ ਉਹ ਕਦਰ ਕਰਦੇ ਆ ਸਾਡੀ ਤੇ ਮੈਂ ਚਾਹੁੰਨਾ ਵੀ ਆਪਣੀ ਸਰਕਾਰ ਵੀ ਜੇਕਰ ਤੇ ਆਪਣੇ ਪਲੇਅਰਾਂ ਦੀ ਥੋੜੀ ਬਹੁਤੀ ਬਾਹਮ ਫੜ ਲੈਣਾ ਤੇ ਮੈਡਲਾਂ ਦੀ ਅਸੀਂ ਝੜੀ ਲਾ ਦਾਂਗੇ ਥੈਂਕ ਯੂ ਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ